ਨੂੰਹ ਦਾਖਲ ਕੀਤੀ ਹੋਈ ਹੈ ਜੀ, ਪਰਸੋਂ ਉਹਦੇ ਬੱਚਾ ਹੋਇਆਗਾ।
ਅੱਛਾ ਜੀ।
3 ਵਜੇ ਕੇ। ਹਰ ਸਵੇਰੇ ਵੀ ਚੰਗਾ ਭਲਾ ਚਾਹ ਪਾਣੀ ਪੀਤਾ।
ਅੱਛਾ ਜੀ।
ਮੈਂ ਘਰੇ ਚਲੀ ਗਈ ਵੀ ਮੈਂ ਰੋਟੀ ਲਾ ਕੇ ਲਿਆਉਣੀ ਆ, ਪਿੱਛੇ ਹੀ ਮੇਰੇ ਫੋਨ ਵੱਗ ਗਿਆ ਵੀ ਬਾਲਾ ਚੜ ਗਿਆ, ਝੱਗ ਨਿਕਲਣ ਲੱਗ ਗਈ ਮੂੰਹ ਦੇ ਵਿੱਚੋਂ, ਝੱਗ ਵੀ ਨਿਕਲੀ ਹੈ ਜੀ। ਜਦ ਮੈਂ ਉਸੇ ਟਾਈਮ ਫੇਰ ਮੁੜ ਆਈ ਜੀ। ਜਦ ਮੈਂ ਆਈ, ਅੱਖਾਂ ਵੀ ਐਨ ਚੜੀਆਂ ਪਈਆਂ ਤੀਆਂ, ਮੂੰਹ ਵੀ ਖੁੱਲਾ ਤੇ ਕੋਈ ਸੁਰਤ ਨਹੀਂ ਤੀਗੀ।
ਕੀ ਹੋਇਆ ਕੀ, ਕਾਰਨ ਕੀ ਦੱਸਿਆ?
ਪਤਾ ਨਹੀਂ ਜੀ, ਐਂ ਕਹਿੰਦੇ ਨੇ ਵੀ ਕੋਈ ਟੀਕੇ ਲਾਏ ਤੇ ਜੀ।
ਅੱਛਾ।
ਹਾਂ ਜੀ, ਉਹ ਵੀ ਉਹ ਟੀਕਿਆਂ ਨਾਲ ਹੀ ਕੁਛ ਹੋਇਆ। ਹੁਣ ਵੀ ਉਹਦੀ ਜ਼ਿਆਦਾ ਠੀਕ ਨਹੀਂ ਹੈਗੀ ਜੀ ਉਹ।
ਹੁਣ ਸੁਰਤ 'ਚ ਹੈ ਜਾਂ ਬੇਹੋਸ਼ੀ ਹੈ?
ਹੁਣ ਮਾੜੀ ਜਿਹੀ ਸੁਰਤ ਆ ਗਈ, ਉਹ ਆਕਸੀਜਨ ਲੱਗੀ ਹੋਈ ਆ ਜੀ।
ਅੱਛਾ, ਆਕਸੀਜਨ ਲੱਗੀ ਹੋਈ ਹੈ।
ਹਾਂ, ਆਕਸੀਜਨ ਲੱਗੀ ਹੋਈ ਆ। ਉਹ ਜ਼ਿਆਦਾ ਨਹੀਂ ਵੀ ਸਾਡੇ ਨਾਲ ਬੋਲਦੀ ਆ ਜਾਂ ਚੱਲਦੀ ਆ।
ਡਾਕਟਰ ਤੁਹਾਨੂੰ ਮਿਲਣ ਦਿੰਦੇ ਨੇ ਕਿ ਨਹੀਂ?
ਹਾਂਜੀ, ਮੈਂ ਮਿਲ ਕੇ ਆਈ ਆਂਗੀ ਹੁਣ। ਮੇਰਾ ਬੇਟਾ ਗਾ ਉੱਥੇ, ਉਹਦੀ ਮੰਮੀ ਆ ਜੀ ਉੱਥੇ। ਬਸ ਦੋ ਜਣਿਆਂ ਨੂੰ ਖੜਨ ਦਿੰਦੇ ਨੇ। ਆ ਸਾਡਾ ਪਰਿਵਾਰ ਖੜਾ ਪਿੱਛੇ।
ਅੱਛਾ ਜੀ।
ਉਹਨਾਂ ਨੂੰ ਹਜੇ ਵੜਨ ਨਹੀਂ ਦਿੱਤਾ ਜੀ।
ਅੱਛਾ, ਮਿਲਣ ਨਹੀਂ ਦਿੱਤਾ?
ਹਾਂ, ਮਿਲਣ ਨਹੀਂ ਦਿੱਤਾ ਜੀ।
ਓਕੇ।
ਹਾਂਜੀ।
ਨੂੰ ਦਿੱਕਤ ਆਈ ਦਾ ਰੀਜ਼ਨ ਕੀ ਹੈ ਉਹਦਾ?
ਦੇਖੋ, ਸਾਡੇ ਗਾਇਨੀ ਵਾਰਡ ਦੇ ਵਿੱਚ ਪੋਸਟ ਆਪਰੇਟਿਵ ਕੇਸ ਨੇ, ਇਹਨਾਂ ਸਾਰਿਆਂ ਨੂੰ ਗਲੂਕੋਜ਼ ਲੱਗ ਰਿਹਾ ਸੀ ਤੇ ਇੱਕ ਨਾਰਮਲ ਸੇਲਾਈਨ ਦਾ ਇਹ ਰਿਐਕਸ਼ਨ ਹੋਇਆ ਸਾਰਿਆਂ ਨੂੰ, ਕਾਫੀ ਪੇਸ਼ੈਂਟ ਨੂੰ ਹੋ ਗਿਆ, ਤਕਰੀਬਨ 12 ਤੋਂ 14 ਪੇਸ਼ੈਂਟਾਂ ਨੂੰ ਹੋਇਆ ਰਿਐਕਸ਼ਨ ਇਹ।
ਨਹੀਂ, ਕੀ ਇਹ ਕੋਈ ਵੈਕਸੀਨੇਸ਼ਨ ਗਲਤ ਸੀ, ਕੋਈ ਐਕਸਪਾਇਰੀ ਲੱਗੀ ਹੈ, ਕੀ ਕਾਰਨ ਕੀ?
ਨਹੀਂ, ਐਕਸਪਾਇਰੀ ਨਹੀਂ, ਠੀਕ ਹੈ, ਕਿਉਂਕਿ ਕੰਜੰਪਸ਼ਨ ਬਹੁਤ ਹੈ ਨਾਰਮਲ ਸੇਲਾਈਨ ਦੀ, ਹਜ਼ਾਰਾਂ ਬੋਤਲਾਂ ਰੋਜ਼ ਦੀਆਂ ਲੱਗਦੀਆਂ ਨੇ। ਚਲੋ ਕਿਸੇ ਬੈਚ ਦੇ ਵਿੱਚ ਹੋ ਸਕਦਾ ਕੋਈ ਪ੍ਰੋਬਲਮ ਆ ਗਈ ਹੋਵੇ, ਰਿਐਕਸ਼ਨ ਇੱਕ ਨੂੰ ਨਹੀਂ, ਕਾਫੀ ਪੇਸ਼ੈਂਟਾਂ ਨੂੰ ਹੋਇਆਗਾ।
ਕਿੰਨੇ ਮਰੀਜ਼ ਸੀਰੀਅਸ ਨੇ ਜੀ?
ਕਿੰਨੇ ਪੇਸ਼ੈਂਟ ਸੀਰੀਅਸ?
ਨਹੀਂ, ਵੈਕਸੀਨ ਨਹੀਂ ਸੀ, ਨਾਰਮਲ ਸੇਲਾਈਨ ਗਲੂਕੋਜ਼ ਦੀ ਬੋਤਲ ਜਿਹੜੀ ਹੁੰਦੀ ਹੈ।
ਅੱਛਾ ਜੀ। ਕਿੰਨੇ ਪੇਸ਼ੈਂਟ ਸੀਰੀਅਸ ਨੇ, ਕਿੰਨੇ ਰੈਫਰ ਕੀਤਾ ਜਾ ਰਿਹਾ ਹੈ?
ਨਹੀਂ, ਪੇਸ਼ੈਂਟ ਸਾਡੇ ਸਾਰੇ ਤਕਰੀਬਨ ਰਿਕਵਰ ਕਰ ਗਏ ਤੇ ਇੱਕ ਪੇਸ਼ੈਂਟ ਸਾਡਾ ਥੋੜਾ ਸਿੱਕ ਹੈ, ਬਟ ਉਹ ਵੀ ਹੁਣ ਰਿਕਵਰੀ ਫੇਜ਼ ਦੇ ਵਿੱਚ ਹੈ, ਉਹਨੂੰ ਵੀ ਅਸੀਂ ਕਰ ਰਹੇ ਹਾਂ ਆਕਸੀਜਨ ਵਗੈਰਾ ਲਾ ਕੇ, ਸਾਰੇ ਰਿਕਵਰ ਹੋ ਚੁੱਕੇ ਨੇ।
ਇੱਥੇ ਮਰੀਜ਼ਾਂ ਦਾ ਕਹਿਣਾ ਕਿ ਇੱਥੇ ਕੋਈ ਡਾਕਟਰ ਦਾ ਪ੍ਰਬੰਧ ਨਹੀਂ ਹੈਗਾ, ਕਿ ਸੀਨੀਅਰ ਡਾਕਟਰ ਤਾਂ ਕਦੇ ਆਉਂਦੇ ਨਹੀਂ, ਕਿ ਜਿਹੜੀ ਨਰਸਾਂ ਨੇ ਉਹਨਾਂ ਦੇ ਸਿਰ ਤੇ ਸਾਰਾ ਕੰਮ ਚੱਲ ਰਿਹਾ।
ਨਹੀਂ, ਉਹ ਜਿਹੜੇ ਇੰਜੈਕਸ਼ਨ ਨੇ ਉਹ ਤਾਂ ਸਟਾਫ ਨਰਸ ਨੇ ਹੀ ਲਾਉਣੇ ਨੇ। ਡਾਕਟਰ ਸਾਡੇ ਕੋਲ ਗਾਇਨੀ ਦੇ ਚਾਰ ਪੰਜ ਡਾਕਟਰ ਨੇ, ਉਹ ਟਾਈਮ ਟੂ ਟਾਈਮ ਰਾਊਂਡ ਵੀ ਕਰਦੇ ਆ।
ਪੇਸ਼ੈਂਟ ਦੇ ਅਟੈਂਡੈਂਟ ਕਹਿ ਰਹੇ ਨੇ ਕਿ ਉਹਨਾਂ ਦੇ ਪੇਸ਼ੈਂਟ ਦੇ ਮੂੰਹ ਚੋਂ ਝੱਗ ਨਿਕਲ ਰਹੀ ਹੈ, ਆਕਸੀਜਨ ਲੱਗੀ ਹੈ, ਸੀਰੀਅਸ ਬਹੁਤ ਹੈ, ਪਰ
ਨਹੀਂ, ਕਿਸੇ ਪੇਸ਼ੈਂਟ ਦੇ ਮੂੰਹ ਚੋਂ ਕੋਈ ਝੱਗ ਨਹੀਂ ਨਿਕਲ ਰਹੀ, ਠੀਕ ਹੈ। ਰਿਐਕਸ਼ਨ ਜਿਵੇਂ ਹੁੰਦਾ ਹੈਗਾ, ਠੰਡ ਲੱਗਣੀ, ਕਾਂਬਾ ਛੱਡਣਾ, ਇਹ ਇਦਾਂ ਦੀਆਂ ਥੋੜ੍ਹੀਆਂ ਪ੍ਰੋਬਲਮਾਂ, ਰਿਐਕਸ਼ਨ ਤੇ ਰਿਐਕਸ਼ਨ ਹੀ ਹੁੰਦਾ ਮੈਡੀਸਨ ਦਾ।
ਸਰ, ਥੋੜੀ ਪੇਸ਼ੈਂਟ ਦੀ ਦੱਸ ਦਿਓ ਕੋਈ ਕਿੰਨੇ ਪੇਸ਼ੈਂਟ ਤੇ ਹੁਣ ਮੌਜੂਦਾ ਹਾਲਾਤ ਕੀ ਨੇ?
ਪੇਸ਼ੈਂਟ 14-15 ਪੇਸ਼ੈਂਟ ਸੀ, 14-15 ਪੇਸ਼ੈਂਟ ਨੇ। ਬਾਕੀ ਇਦਾਂ ਕਰਕੇ ਰਸ਼ ਕਾਫੀ ਆ, ਅਸੀਂ ਐਗਜ਼ੈਕਟ ਜਿਹੜੀ ਪੋਜੀਸ਼ਨ ਆ ਵੀ ਕਿੰਨੇ ਪੇਸ਼ੈਂਟ ਨੇ ਉਹ ਜਿਹਦੀ ਫਾਈਲਾਂ ਨਹੀਂ ਦੇਖੀਆਂ, ਬਟ ਅਸੀਂ ਜਿਹੜੇ ਪੇਸ਼ੈਂਟ ਨੂੰ ਰਿਐਕਸ਼ਨ ਹੋ ਰਿਹਾ, ਅਸੀਂ ਟਾਈਮ ਟੂ ਟਾਈਮ ਉਹਦਾ ਟ੍ਰੀਟਮੈਂਟ ਕਰ ਰਹੇ ਹਾਂ।
ਸਰ, ਇੱਕ ਦੋ ਸੀਰੀਅਸ ਕਹਿ ਰਹੇ ਨੇ।
ਇੱਕ ਪੇਸ਼ੈਂਟ ਥੋੜਾ ਸਿੱਕ ਹੈ, ਉਹ ਵੀ ਉਹ ਥੋੜਾ ਜਿਹਾ ਪੇਸ਼ੈਂਟ ਓਬੀਜ਼ ਹੈ, ਇਸ ਕਰਕੇ ਉਹਨੂੰ ਅਸੀਂ ਟ੍ਰੀਟ ਕਰ ਰਹੇ ਹਾਂ, ਉਹ ਵੀ ਰਿਕਵਰੀ ਫੇਜ਼ ਦੇ ਵਿੱਚ ਹੈ ਹੁਣ।
ਇਹ ਜਿਹੜੇ ਬਿਮਾਰ ਹੋਏ ਨੇ ਸਾਰੇ ਡਿਲੀਵਰੀ ਹੋ ਚੁੱਕੀਆਂ ਨੇ ਜਾਂ ਹੋਣੀਆਂ ਨੇ ਜੀ?
ਇਹਨਾਂ ਸਾਰਿਆਂ ਦੀ ਡਿਲੀਵਰੀ ਹੋ ਚੁੱਕੀ ਹੈ।
ਸਰ, ਬੱਚਿਆਂ ਦਾ ਕੀ ਸਿਚੁਏਸ਼ਨ ਹੈ, ਕਿਉਂਕਿ ਗਾਇਨੀ ਵਾਰਡ ਹੈ, ਸਭ ਦੇ ਬੱਚੇ ਦੀ ਡਿਲੀਵਰੀ ਹੋ ਚੁੱਕੀ ਹੈ?
ਨਹੀਂ, ਬੱਚੇ ਤਾਂ ਠੀਕ ਨੇ, ਬੱਚਿਆਂ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਪੋਸਟ ਆਪਰੇਟਿਵ ਕੇਸ ਨੇ, ਆਪਰੇਸ਼ਨ ਹੋਏ ਹੋਏ ਨੇ ਸਭ ਦੇ। ਹਾਂਜੀ।
ਐਸਐਮਓ ਸਾਹਿਬ, ਕਿ ਜਿਹੜੀ ਡਾਕਟਰ ਦੀ ਨਿਗਰਾਨੀ 'ਚ ਡਿਊਟੀ 'ਚ ਕੁਛ ਹੋਇਆ, ਕੀ ਉਸ ਤੇ ਕੋਈ ਕਮੇਟੀ ਬੈਠੂ, ਕੋਈ ਕਾਰਵਾਈ ਹੋਊ?
ਨਹੀਂ, ਇਹਦੇ ਕੋਈ ਹੋਇਆ ਹੁੰਦਾ, ਕਿਸੇ ਕੰਮ ਦੇ ਵਿੱਚ ਹੁੰਦਾ, ਇਹ ਮੈਡੀਸਨ ਦੇ ਵਿੱਚ ਹੋਈ ਹੈਗੀ। ਨਾਰਮਲ ਸੇਲਾਈਨ ਦੀ ਬੋਟਲ ਹੈ, ਉਹ ਸਾਰਿਆਂ ਨੂੰ ਲੱਗਿਆ ਹੋਇਆ ਹੈਗਾ।
ਇਹ ਲੋਟ ਦੇ ਕਿੰਨੀਆਂ ਹੋਰ ਜਿਹੜੀ ਬੋਟਲਸ ਪਈਆਂ ਨੇ ਸਟਾਕ ਦੇ ਵਿੱਚ?
ਦੇਖੋ, ਉਹ ਬੋਟਲ ਜਿਹੜੀ ਨੇ ਅਸੀਂ ਸਟੋਰ ਦੇ ਵਿੱਚ ਚੈੱਕ ਕਰਾਂਗੇ, ਉਹ ਸਾਰਾ ਅਸੀਂ ਸੀਜ਼ ਕਰਕੇ ਭੇਜਾਂਗੇ ਵਾਪਸ, ਤੇ ਜਿਹੜਾ ਉਹ ਬਾਅਦ ਦੇ ਵਿੱਚ ਜਿਹੜੀ ਕੋਈ ਕਾਰਵਾਈ ਹੋਊਗੀ ਕਰਾਂਗੇ, ਸਰਕਾਰ ਨੂੰ ਲਿਖਾਂਗੇ ਅਸੀਂ।
ਠੀਕ।